ਮਹਾਨ ਕਬੱਡੀ ਖਿਡਾਰੀ, ਇਹਦੇ ਵੀ ਰਿਕਾਰਡ ਨੇ। ਕੱਲੇ ਕੱਲੇ ਦਾ ਰਿਕਾਰਡ ਪੇਸ਼ ਕਰੀਏ, ਬੜਾ ਟਾਈਮ ਲੱਗੂਗਾ। ਸਾਰਿਆਂ ਦਾ ਸਵਾਗਤ। ਇੱਕ ਹੋਰ ਖਿਡਾਰੀ ਸਾਡੇ ਕੋਲ ਆ ਵੀ ਕਾਕਾ। ਸੋ ਇਧਰਲੇ ਪਾਸੇ ਅਜਮੇਰ ਜਲਾਲ ਸਵਾਗਤ ਕਰ ਰਿਹਾ ਸਾਰਿਆਂ ਦਾ। ਮੈਂ ਬੇਨਤੀ, ਇੰਦਰ ਪੰਜ ਗਰਾਈ ਵਾਲਾ ਕਿੱਧਰਲੇ ਪਾਸੇ ਹੈ? ਪੰਜ ਗਰਾਈ ਕਲਾਂ ਵਾਲਾ ਇੰਦਰ ਸੱਤਾ ਰਮਦਾਸ ਜੀ ਆਇਆਂ ਨੂੰ। ਸੋ ਇੰਦਰ ਪੰਜ ਗਰਾਈ। ਅਗਲਾ ਪਲੇਅਰ ਦੁਨੀਆ ਦਾ ਮਹਾਨ ਖਿਡਾਰੀ ਚੂੜ ਚੱਕੀ ਆ ਪੱਪੂ। ਆ ਵੀ ਚੂੜ ਚੱਕੀ ਆ। ਜਿਹੜਾ ਜਿਹੜਾ ਪੱਪੂ ਨੂੰ ਪਿਆਰ ਕਰਦਾ, ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਇਹ ਚੀਨ ਦੀ ਕੰਧ ਬਣਦੇ ਰਹੇ, ਇਹਦੇ ਵੀ ਰਿਕਾਰਡ ਬੋਲਦੇ ਨੇ। ਪੱਪੂ ਚੂੜ ਚੱਕ ਬਹੁਤ ਵੱਡਾ ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ। ਇਸ ਤੋਂ ਬਾਅਦ ਰਣ ਸਿੰਘ ਰਣੀਆਂ ਦਿੜਬੇ ਵਾਲਾ ਕਿੱਧਰਲੇ ਪਾਸੇ, ਜਿਹਨੇ ਪੰਜਾਬ ਸਟਾਈਲ ਵੀ ਖੇਡੀ, ਨੈਸ਼ਨਲ ਸਟਾਈਲ ਵੀ ਖੇਡੀ, ਰਣੀਆਂ ਦਿੜਬੇ ਵਾਲਾ ਉਹ ਆਵੇ ਮੈਦਾਨ ਦੇ ਅੰਦਰ। ਆ ਵੀ ਭੱਜ ਗਏ ਨੌਜਵਾਨ ਇਧਰਲੇ ਪਾਸੇ। ਸੁਨੱਖਾ ਜਿਹਾ ਮੁੰਡਾ, ਰੁਪਿੰਦਰ ਜਲਾਲ ਦਾ ਪਿਆਰ ਵੀ ਵੱਡਾ, ਅਜਮੇਰ ਨਾਲ ਪਿਆਰ ਹੈ। ਰਣ ਸਿੰਘ ਹੈ ਰਣੀਆਂ ਦਿੜਬੇ ਵਾਲਾ। ਸੋ ਕੁਝ ਵੀ ਨੌਜਵਾਨਾਂ ਗਰਾਊਂਡ ਦੇ ਅੰਦਰ ਸਾਰੇ ਮੰਨੇ ਪਰਮੰਨੇ ਕਬੱਡੀ ਖਿਡਾਰੀ। ਇੱਕ ਦਿਦਾਰੇ ਵਾਲੇ ਦਾ ਪ੍ਰੀਤ ਕਹਿੰਦੇ ਬੜਾ ਮਸ਼ਹੂਰ ਹੋਇਆ, ਪ੍ਰੀਤ ਦਿਦਾਰੇ ਵਾਲੇ ਦਾ। ਆ ਵੀ ਪ੍ਰੀਤ ਜਦੋਂ ਮਿੰਟੂ ਬਰਾੜ ਲਿਖਦਾ, ਤੇਰੀ ਗੱਲ ਕਰਦਾ ਵੀ ਦਿਦਾਰੇ ਵਾਲੀ ਨੇ ਬਹੁਤ ਟੌਪ ਦੀ ਕਬੱਡੀ ਖੇਡੀ ਹੈ। ਆ ਮੈਦਾਨ ਦੇ ਅੰਦਰ ਅੱਜ ਜਲਾਲ ਦੇ ਵਿੱਚ ਸਾਰਿਆਂ ਨੂੰ ਇਹ ਰੁਤਬਾ ਜਿਹੜਾ ਹੈ ਉਹ ਬਖਸ਼ਿਆ ਜਾ ਰਿਹਾ, ਪ੍ਰੀਤ ਦਿਦਾਰੇ ਵਾਲਾ। ਕੇਵਲ ਭਾਊ ਜੈਤੋ ਵਾਲਾ ਤੇ ਨਾਲ ਸ਼ਮਿੰਦਰ ਭਾਊ। ਸ਼ਮਿੰਦਰ ਦੀ ਤਾਂ ਸਿਹਤ ਠੀਕ ਨਹੀਂ, ਪਰ ਆਪਾਂ ਸਨਮਾਨ ਜ਼ਰੂਰ ਦੇਵਾਂਗੇ। ਤੇ ਨਾਲ ਸਾਡੀ ਬੇਨਤੀ ਹੋਗੀ ਮਾਲਵਾ ਐਕਸਪ੍ਰੈਸ ਸੁਖਵੀਰ ਸਰਾਵਾਂ ਵਾਲਾ। ਸੁਖਵੀਰ ਆ ਵੀ ਭੱਜ ਕੇ ਮੈਦਾਨ ਦੇ ਅੰਦਰ ਸਾਰੀ ਸੰਗਤ ਦੀ ਹਾਜ਼ਰੀ ਦੇ ਵਿੱਚ। ਲਓ, ਇਧਰਲੇ ਪਾਸੇ ਪ੍ਰੀਤ ਆ ਗਿਆ ਤੇ ਨਾਲ ਬੇਨਤੀ ਸੁਖਵੀਰ ਸਰਾਵਾਂ ਤੇ ਆ ਵੀ ਸੁਖਵੀਰ ਭੱਜ ਕੇ ਮੈਦਾਨ ਦੇ ਅੰਦਰ ਨੌਜਵਾਨ। ਇਸ ਤੋਂ ਬਾਅਦ ਗੁੱਟ ਨੂੰ ਫੜ ਕੇ ਮਾਰੇ ਕੈਂਚੀ ਪ੍ਰੇਮ ਝਨੇਰਾਂ ਦਾ। ਪ੍ਰੇਮ ਝਨੇਰ ਜੀ ਮੈਦਾਨ ਦੇ ਵਿੱਚ ਆਉਣਗੇ, ਪ੍ਰੇਮ ਝਨੇਰਾਂ ਵਾਲਾ ਆ ਵੀ ਨੌਜਵਾਨਾਂ ਮੈਦਾਨ ਦੇ ਅੰਦਰ। ਸੋ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ। ਇਸ ਤੋਂ ਬਾਅਦ ਕੁੱਸੇ ਪਿੰਡ ਵਾਲਾ ਗੁਰਮੀਤ, ਗੁਰਮੀਤ ਨੇ ਵੀ ਬੜੀ ਟੌਪ ਦੀ ਕਬੱਡੀ ਖੇਡੀ ਹੈ। ਅੱਜ ਇਹ ਹਾਜ਼ਰ ਹੋਏ ਨੇ, ਇਹਨਾਂ ਨੇ ਸੱਦੇ ਨੂੰ ਕਬੂਲਿਆ ਹੈ, ਇਹਨਾਂ ਨੇ ਮਾਣ ਬਖਸ਼ਿਆ ਜਲਾਲ ਪਿੰਡ ਨੂੰ, ਸਾਰੀ ਸੰਗਤ ਨੂੰ, ਖੇਡ ਕਬੱਡੀ ਨੂੰ ਰੁਤਬਾ ਬਖਸ਼ਿਆ। ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਆਪਾਂ ਬੇਨਤੀ ਕਰਾਂਗੇ ਵੀ ਪਿੱਥੋਂ ਵਾਲਾ ਸ਼ੀਰਾ ਕਿੱਧਰਲੇ ਪਾਸੇ ਹੈ? ਆ ਵੀ ਗੁਰਮੀਤ ਸਿੰਘ, ਸਵਾਗਤ ਹੈ। ਪਿੱਥੋਂ ਵਾਲਾ ਸ਼ੀਰਾ ਆ ਵੀ ਮੈਦਾਨ ਦੇ ਅੰਦਰ ਨੌਜਵਾਨ। ਤੇ ਖਰਾਜੀ, ਖਰਾਜੀ ਆ ਜਾ ਖਰਾਜੀ, ਇਹ ਹੈ ਸ਼ੀਰੇ ਦਾ ਵੀਰ। ਲਓ ਮੈਦਾਨ ਦੇ ਅੰਦਰ। ਹਾਂ, ਆ ਵੀ ਇਧਰੇ ਪਾਸੇ ਨਰਵੈਰ ਮੈਦਾਨ ਦੇ ਅੰਦਰ, ਨਰਵੈਰ ਘੋਨੀ ਮੈਦਾਨ ਦੇ ਅੰਦਰ ਆਵੇਗਾ ਤੇ ਨਾਲ ਡਾਕਟਰ ਬਲਜੀਤ ਕਾਲੋਕੇ ਵਾਲਾ। ਡਾਕਟਰ ਆ ਵੀ ਮੈਦਾਨ ਦੇ ਅੰਦਰ ਨੌਜਵਾਨ, ਡਾਕਟਰ ਬਲਜੀਤ ਕਾਲੋਕੇ ਵਾਲਾ। ਤੇ ਕਰਮੀ ਬਰੜ ਵਾਲੀ ਆ ਕਿੱਧਰਲੇ ਪਾਸੇ ਹੈ? ਕਰਮੀ ਬਰੜਵਾਲ। ਮੈਂ ਬੇਨਤੀ ਕਰਦਾ ਹਾਂ, ਕਰਮੀ ਬਰੜਵਾਲ ਆਵੇ ਮੈਦਾਨ ਦੇ ਅੰਦਰ ਤੇ ਪਿੱਛੇ ਪਿੱਛੇ ਆਉਂਦਾ ਮੇਰੀ ਤੋਰ ਵੇਂਦਾ ਈ, ਉਹ ਜਲਾਲਪੁਰੀਆ ਪਾਲਾ ਆਵੇਗਾ ਮੈਦਾਨ ਦੇ ਅੰਦਰ। ਆ ਵੀ ਜਲਾਲਪੁਰੀਆ। ਪਲੇਅਰਾਂ ਨੂੰ ਆਪਾਂ ਬਾਈਂਡ ਅਪ ਕਰਦੇ ਆਂ ਤੇ ਮੈਂ ਬੇਨਤੀ ਕਰਦਾ ਉਸਤਾਦ ਜੀ ਪ੍ਰੋਫੈਸਰ ਮੱਖਣ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਬੇਰ ਕਲਾਂ ਸਾਹਿਬ, ਇਹ ਵੀ ਮੈਦਾਨ ਦੇ ਵਿੱਚ ਆਉਣਗੇ। ਆਹ ਖਿਡਾਰੀਆਂ ਨੂੰ ਅੱਜ ਰੁਤਬਾ ਬਖਸ਼ਿਆ ਜਾ ਰਿਹਾ ਬਹੁਤ ਵੱਡਾ ਤੇ ਸਾਡੇ ਉਸਤਾਦ ਲੋਕ ਸਾਰਿਆਂ ਦੀ ਗਾਥਾ ਬਿਆਨ ਕਰਨਗੇ। ਤੇ ਜਿਨ੍ਹਾਂ ਜਿਨ੍ਹਾਂ ਨੇ ਕਬੱਡੀ ਦੇਖੀ ਜਾਂ ਨਹੀਂ ਵੀ ਦੇਖੀ, ਜਾਂ ਪੜ੍ਹਿਆ ਜਾਂ ਵੀਡੀਓ ਦੇਖੀ ਹੈ ਜਾਂ ਸੁਣਿਆ, ਇੱਕ ਵਾਰੀ ਦਿਲੋਂ ਤਾੜੀਆਂ ਮਾਰ ਦਿਓ। ਜ਼ੋਰਦਾਰ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਇਹ ਲੈਜੈਂਡ ਨੇ, ਇਹ ਮਹਾਰਥੀ ਨੇ ਖੇਡ ਕਬੱਡੀ ਦੇ। ਇਹਨਾਂ ਕਰਕੇ ਕਬੱਡੀ ਅੱਜ ਦੁਨੀਆ ਦੇ ਨਕਸ਼ੇ ਦੇ ਉੱਪਰ ਆਈ ਹੈ। ਇਹ ਬਹੁਤ ਵੱਡੀ ਗੱਲ ਹੈ। ਅੱਜ ਇਹਨਾਂ ਨੂੰ ਰੁਤਬਾ ਬਖਸ਼ਿਆ ਜਾ ਰਿਹਾ ਹੈ, ਇਹ ਮਾਣ ਬਖਸ਼ਿਆ ਜਾ ਰਿਹਾ। ਇਹਨਾਂ ਦੀ ਇਹੀ ਕਮਾਈ ਹੈ। ਇਹਨਾਂ ਮੋਟਰਸਾਈਕਲ ਨਹੀਂ ਜਿੱਤੇ, ਬਹੁਤ ਸਾਰਿਆਂ ਨੇ ਗੱਡੀਆਂ ਨਹੀਂ ਜਿੱਤੀਆਂ, ਵੱਡੇ ਸਨਮਾਨ ਨਹੀਂ ਮਿਲੇ, ਪਰ ਆਹ ਸਨਮਾਨ ਇਹਨਾਂ ਦੀ ਜ਼ਿੰਦਗੀ ਦਾ ਇਹ ਸਭ ਤੋਂ ਵੱਡਾ ਸਨਮਾਨ ਹੈ। ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਤੇ ਨਾਲ ਫਿਰ ਗੁਰਪ੍ਰੀਤ ਸਿੰਘ ਜੀ ਬੇਰਕਲਾ ਸਾਹਿਬ ਸੀਨੀਅਰ ਸੀਨੀਅਰ ਦੀ ਗੱਲ ਕਰਨਗੇ ਤੇ ਹੋਰ ਵਧੀਆ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਧਰਤੀ ਯੋਧਿਆਂ ਸੂਰਮਿਆਂ ਦੀ ਧਰਤੀ ਹੈ, ਗੁਰੂਆਂ ਦਾ ਇਹ ਦੇਸ਼ ਹੈ। ਪੰਜਾਬ ਦਾ ਹਰ ਪਿੰਡ ਆਪਣੇ ਆਪ ਦੇ ਵਿੱਚ ਮਸ਼ਹੂਰ ਹੈ, ਕਿਉਂਕਿ ਉੱਥੇ ਕੋਈ ਨਾ ਕੋਈ ਸੰਤ ਮਹਾਤਮਾ ਲੋਕ ਪੈਦਾ ਹੋਏ ਹੈ, ਕੋਈ ਨਾ ਕੋਈ ਯੋਧਾ ਸੂਰਮਾ ਪੈਦਾ ਹੋਇਆ। ਜੇ ਇਸ ਪਿੰਡ ਦੇ ਨਿੱਕਾ ਖਾਨ ਦੇ ਘਰ ਲਤੀਫ ਮੁਹੰਮਦ ਨਾ ਜਨਮ ਲੈਂਦਾ ਤੇ ਫਿਰ ਉਹ ਕੁਲਦੀਪ ਮਾਣਕ ਨਾ ਬਣਦਾ ਹੈ, ਤੇ ਫਿਰ ਉਹ ਗੱਲ ਇਹ ਨਾ ਕਹਿੰਦਾ ਹੈ, ਫਿਰ ਗੱਲ ਉਹ ਨਹੀਂ ਸੀ ਬਣਨੀ। ਮੁਖੋਂ ਸਤਨਾਮ ਬੋਲਦਾ, ਮਤੀ ਦਾਸ ਗੁਰੂ ਦਾ ਪਿਆਰਾ ਹੈ, ਮੁਖੋਂ ਸਤਨਾਮ ਬੋਲਦਾ। ਉਸ ਕੁਲਦੀਪ ਮਾਣਕ ਨੇ ਜਲਾਲਾਂ ਨੂੰ ਮਸ਼ਹੂਰ ਕਰ ਦਿੱਤਾ ਹੈ। ਇਹ ਧਰਤੀ ਨੂੰ ਅਸੀਂ ਮੱਥਾ ਟੇਕਦੇ ਆ ਕਿ ਕਲਚਰ ਦੀ ਦੁਨੀਆ ਦਾ ਉਹ ਬਾਦਸ਼ਾਹ ਸੀ। ਜੇ ਗੱਲ ਖੇਡ ਕਬੱਡੀ ਦੀ ਕਰਦੇ ਐ, ਅਜਮੇਰ ਉਹ ਖਿਡਾਰੀ ਹੋਇਆ ਹੈ ਜੋ ਇਤਿਹਾਸ ਦੱਸਦਾ ਕਿ ਬੈਰੋਕੇ ਤੋਂ ਉੱਠ ਕੇ ਜਲਾਲ ਆ ਗਏ ਔਰ ਫਿਰ ਫਾਸਟ ਟੱਚ ਮਾਰਨ ਦਾ ਖਿਤਾਬ ਮਿਲਿਆ ਉਸ ਨੌਜਵਾਨ ਨੂੰ। ਇਹ ਜਲਾਲਾਂ ਉਨੀਆਂ ਮਸ਼ਹੂਰ ਨਾ ਹੁੰਦੀਆਂ। ਜੇ ਮੇਰਾ ਲਾਡਲਾ ਪੁੱਤਾਂ ਨਾਲੋਂ ਵੀ ਵੱਧ ਪਿਆਰਾ ਰੁਪਿੰਦਰ ਜਲਾਲ ਦੀ ਬਾਲ ਤੋਂ ਲੈ ਕੇ, ਛੋਟੇ ਜਿਹੇ ਬਚਪਨ ਤੋਂ ਲੈ ਕੇ ਪੱਚੀ ਕੁ ਸਾਲ ਦਾ ਇਤਿਹਾਸ ਨਾ ਸਿਰਜਦਾ, ਸ਼ਾਇਦ ਉਹ ਗੱਲ ਨਾ ਬਣਦੀ। ਕਹਿੰਦੇ ਹੁੰਦੇ ਕਿ ਸ਼ੇਰਾਂ ਦੇ ਝੁੰਡ ਨਹੀਂ ਹੋਇਆ ਕਰਦੇ, ਹੰਸਾਂ ਦੀਆਂ ਡਾਰਾਂ ਨਹੀਂ ਹੁੰਦੀਆਂ, ਲਾਲਾਂ ਦੀਆਂ ਖਾਣਾਂ ਨਹੀਂ ਹੁੰਦੀਆਂ। ਇਹ ਸ਼ੇਰ ਨੇ ਮਾਂ ਖੇਡ ਕਬੱਡੀ ਦੇ, ਇਹ ਹੰਸ ਨੇ, ਇਹ ਲਾਲ ਨੇ। ਜੇ ਇੱਕ ਪਾਸੇ ਦੇਖਦਾ ਦੇਖੋ ਕਿ ਇਹ ਮਾਵਾਂ ਦੇ ਬਲੀ ਪੁੱਤ ਨੇ, ਕਿਉਂਕਿ ਮੱਖਣ ਅਲੀ ਨੇ ਇਕੱਲੇ ਇਕੱਲੇ ਦੀ ਗੱਲ ਕੀਤੀ ਹੈ। ਜੇ ਹੁਣ ਮੈਂ ਗੱਲ ਕਰਾਂਗਾ ਤਾਂ ਹੋ ਸਕਦਾ ਮੈਚ ਦੇ ਵਿੱਚ ਥੋੜੀ ਦੇਰੀ ਹੋ ਜਾਏ। ਸੋ ਅਰਦਾਸ ਕਰਦਾ ਕਿ ਪੰਜਾਬ ਦੀ ਧਰਤੀ ਇਹੋ ਜਿਹੇ ਯੋਧੇ ਜਿਹੜੇ ਜੰਮਦੀ ਰਹੇ ਔਰ ਮਾਂ ਖੇਡ ਕਬੱਡੀ ਦਾ ਝੰਡਾ ਜਿਹੜਾ ਸਾਰੀ ਦੁਨੀਆ 'ਚ ਬੁਲੰਦ ਰਹੇ। ਮੈਂ ਆਪਣੇ ਸਾਥੀ ਗੁਰਪ੍ਰੀਤ ਨੂੰ ਬੇਨਤੀ ਕਰਦਾ ਕਿ ਦੋ ਸ਼ਬਦ ਵੀ ਜਿਹੜੇ ਸਾਂਝੇ ਕਰਨਗੇ। ਇੱਕ ਪਾਸੇ ਪਾਲੇ ਵਰਗੇ, ਇੱਕ ਪਾਸੇ ਦੇਖ ਲਓ ਰਾਣੇ ਪੰਜ ਵਰਗੇ, ਵੀਰੂ ਵਰਗੇ। ਉਹ ਹਾਥੀ ਦੀ ਖੁੱਚ ਨੂੰ ਕਹਿੰਦੇ ਜੱਫਾ ਮਾਰ ਕੇ ਉਹ ਹਾਥੀ ਨੂੰ ਲੱਦਣ ਵਾਲਾ ਕਾਲਾ ਖੜਾ ਹੈ। ਲੱਲੇ ਨਾਲ ਲੱਖਾ, ਸੱਸੇ ਨਾਲ ਸਰੂਰੇ, ਗੱਗੇ ਨਾਲ ਗਾਜੀਪੁਰੀਆ ਕੌਡੀ 'ਚ ਮਸ਼ਹੂਰ ਏ, ਘੱਗੇ ਨਾਲ ਘੋੜਾ ਤੇ ਘੋੜੇ ਵਾਂਗੂ ਭੱਜਦਾ ਰੱਜ ਕੇ ਸੁਨੱਖਾ ਯਾਰੋ, ਲੱਖਾ ਬੜਾ ਫੱਬਦਾ, ਰੱਜ ਕੇ ਸੁਨੱਖਾ ਯਾਰੋ, ਲੱਖਾ ਬੜਾ ਫੱਬਦਾ।
ਜੇ ਆ ਸੀਨਰੀ ਵਧੀਆ ਲੱਗੀ ਤਾਂ ਇੱਕ ਵਾਰੀ ਦਿਲੋਂ ਫਿਰ ਤਾੜੀਆਂ ਮਾਰ ਦਿਓ ਜੀ। ਹੁਣ ਮੈਂ ਪਾਲੇ ਨੂੰ ਬੇਨਤੀ ਕਰਾਂਗਾ ਤਾਂ ਵਨ ਬਾਈ ਵਨ ਸ਼ੀਲਡਾਂ ਫੜ ਕੇ ਆਪਾਂ ਗਰਾਊਂਡ ਦਾ ਚੱਕਰ ਲਾਉਣਾ ਹੈ। ਇਦਾਂ ਇੱਕ ਦੂਸਰੇ ਦੇ ਪਿੱਛੇ ਚੱਲਣਾ ਹੈ, ਝੁਰਮਟ ਨਹੀਂ ਵਜਾਉਣਾ। ਸੰਗਤ ਨੂੰ ਆਪਾਂ ਲਾਗਿਓਂ ਦਰਸ਼ਨ ਕਰਾਉਣੇ ਨੇ। ਪਾਲਾ ਚੱਲ ਅੱਗੇ ਅੱਗੇ, ਸਾਰੇ ਤੇਰੇ ਪਿੱਛੇ ਪਿੱਛੇ ਲਾਈਨ ਬਣਾ ਕੇ ਚੱਲਣਗੇ। ਇਹ ਦੁਨੀਆ ਦੇ ਮਹਾਰਥੀ, ਕਿਉਂਕਿ ਵਰਤਮਾਨ ਸਮੇਂ ਦਾ ਟੌਪਰ ਹੈ, ਇਹ ਆਪੋ ਆਪਣੇ ਸਮੇਂ ਦੇ ਟੌਪਰ ਨੇ। ਨਾਲ ਦੀ ਨਾਲ ਆਪਾਂ ਸਾਰੀ ਗਰਾਊਂਡ ਦਾ ਚੱਕਰ ਲਾਉਣਾ ਹੈ। ਸੋ ਸਾਰੇ ਪਲੇਅਰਾਂ ਨੂੰ ਸਾਡੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ ਉਸਤਾਦ ਜੀ। ਹੁਣ ਜਿਹੜੇ ਸ਼ਬਦ ਨੇ ਗੁਰਪ੍ਰੀਤ ਸਿੰਘ ਜੀ, ਸਾਡੇ ਬੇਰ ਕਲਾ ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਆਪਣੇ ਮੁਖਾਰਬੇ ਤੋਂ, ਬਹੁਤ ਬਹੁਤ ਧੰਨਵਾਦ।
ਪੰਜਾਬ ਦੇ ਬਾਰਾਂ ਹਜ਼ਾਰ ਤਿੰਨ ਸੌ ਬਤਾਲੀ ਪਿੰਡਾਂ ਵਿੱਚੋਂ ਜਲਾਲਪੁਰ ਦੀ ਗੱਲ ਕਿਸੇ ਨੇ ਨਹੀਂ ਕਰਨੀ ਸੀ। ਜੇ ਗੱਲ ਹੋਈ ਹੈ ਤਾਂ ਮਾਂ ਦਾ ਬਲੀ ਪੁੱਤ ਦੇਖੋ ਸਾਹਮਣੇ ਕੌਣ ਜਾ ਰਿਹਾ ਹੈ ਕਿ ਮੇਰੀ ਖੁੱਲ ਗਈ ਪਟਕ ਦੇ ਕੇ ਅੱਖ ਨਹੀਂ, ਗਲੀ ਦੇ ਵਿੱਚੋਂ ਕੌਣ ਲੰਘਿਆ ਹੈ? ਅੱਗੇ ਲੰਘਦਾ ਜਹਾਨ ਤੋਂ ਲੱਖ ਨਹੀਂ, ਕਦੀ ਪੁੱਟ ਕੇ ਨਾ ਵੇਖੀ ਅੱਖ ਨਹੀਂ, ਇਹ ਲੰਘਿਆ ਜਹਾਨ ਤੋਂ ਵੱਖ ਨਹੀਂ, ਪਾਲਾ ਜਲਾਲਪੁਰੀ ਹੈ। ਆ ਪਿੱਛੇ ਪਿੱਛੇ ਚਿੱਟੇ ਚਿੱਟੇ ਕੁੜਤੇ ਦੇ ਵਿੱਚ ਝਨੇਰਾਂ ਦਾ ਜਿੱਥੇ ਦਿਲਬਰ ਮਸ਼ਹੂਰ ਹੋਇਆ, ਉੱਥੇ ਦਾ ਪ੍ਰੇਮ ਕਿ ਕੈਂਚੀ ਗੁੱਟ ਤੇ ਲਾ ਕੇ ਬਾਰੇ ਇਹ ਨੌਜਵਾਨ ਜਿਹੜਾ ਡੱਕੇ ਪ੍ਰੇਮ ਝਨੇਰਾਂ ਦਾ ਆ ਆਇਆ ਮਲੇਰਕੋਟਲੇ ਦੇ ਲਾਗੇ ਦਾ ਪ੍ਰੇਮ ਝਨੇਰਾਂ ਵਾਲਾ। ਆ ਮਲੇਰਕੋਟਲਾ ਦੇ ਵਿੱਚ ਕਹਿਣਾ ਐਸਐਚਓ ਲੱਗਾ ਹੋਇਆ ਇਹ ਸੱਤਾ ਬਾਬਾ ਬੁੱਢਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦਾ ਨੌਜਵਾਨ ਸੱਤਾ ਮੈਦਾਨ ਦੇ ਵਿੱਚ ਅੱਜ ਬੜਾ ਖੁਸ਼ ਹੈ। ਔਰ ਇਧਰਲੇ ਪਾਸੇ ਲਓ ਹੁਣ ਮੈਦਾਨ ਦੇ ਵਿੱਚ ਅਗਲੀ ਗੱਲ ਗੁਰਪ੍ਰੀਤ ਬਰੇਕ ਬੇਰ ਕਲਾ ਕਰੇਗਾ ਕਿ ਅੱਗੇ ਕੌਣ ਹੈ, ਕੌਣ ਹੈ, ਕੌਣ ਹੈ ਮੰਡੀਕਰਨ ਬੋਰਡ ਦਾ।
ਲਓ ਨਾਲ ਹੀ ਮੈਂ ਦੇਖਦਾ ਸੁਰਿੰਦਰਪਾਲ ਸਿੰਘ ਜੀ, ਟੋਨੀ ਕਾਲਖ, ਜਿਨ੍ਹਾਂ ਨੇ ਸੰਨ ਉੱਨੀ ਸੌ ਪਚਾਸੀ ਦੇ ਵਿੱਚ ਲੈ ਜਾਈਏ ਤੁਹਾਨੂੰ ਉਸ ਸਮੇਂ ਕਪਤਾਨੀ ਕੀਤੀ ਮੇਰੇ ਵੀਰੋ। ਕਦੀ ਮੰਡੀ ਬੋਰਡ ਦੇ ਚਰਚੇ ਰਹੇ, ਪੰਜਾਬ ਦੀ ਤਰਫੋਂ, ਇੰਡੀਆ ਦੀ ਤਰਫੋਂ ਖੇਡਦੇ ਆ। ਇਹਨਾਂ ਨੇ ਪਾਕਿਸਤਾਨ ਦੇ ਵਿੱਚ ਜਿਹੜੀ ਬੱਲੇ ਬੱਲੇ ਕਰਵਾਈ ਹੈ ਤੇ ਉਹ ਤੇ ਉਸ ਸਮੇਂ ਦੀ ਦੁਨੀਆ ਜਾਣਦੀ ਹੈ। ਤੇ ਨਾਲ ਹੀ ਆ ਸਿੱਖ ਸਰਦਾਰ ਦੇਖਦਾ ਮੈਂ ਹੌਲੇ ਹੌਲੇ ਠਰਮੇ ਜਿਹੇ ਦੇ ਨਾਲ ਤੁਰਦਾ ਹੋਇਆ ਕਾਕਾ ਕਾਰੀ।
ਤਾੜੀਆਂ ਹੁਸ਼ਿਆਰਪੁਰੀਏ ਦੇ ਲਈ ਜਦੋਂ ਕੈਨੇਡਾ ਦੇ ਵਿੱਚ ਖੇਡਦਾ, ਕਹਿੰਦੇ ਵੀ ਦੋ ਜੱਫੇ ਚਾਰ ਜੱਫੇ ਇੱਕ ਮੈਚ ਦੇ ਵਿੱਚ। ਮੈਂ ਮੈਚ ਬੋਲਦਾ ਸਾਂ ਉਦੋਂ, ਲੱਖਾਂ ਗਵਾਹ ਉਸ ਚੀਜ਼ ਦਾ। ਕਦੀ ਇੱਕ ਜੱਫਾ ਹੋਣਾ ਸਾਰੇ ਸੀਜ਼ਨ ਦੇ ਵਿੱਚ, ਕਦੀ ਦੋ ਜੱਫੇ ਹੋਣੇ। ਜ਼ੋਰਦਾਰ ਤਾੜੀਆਂ ਇਸ ਨੌਜਵਾਨ ਦੇ ਲਈ, ਕਾਕੇ ਕਾਰੀ ਸਾਰੀ ਦੇ ਲਈ, ਤੇ ਨਾਲ ਹੀ ਖੇਡ ਕਬੱਡੀ ਦੀ ਦੁਨੀਆ ਦਾ
ਇੱਕ ਜੈਕਾਰਾ ਬੇਕਲਾ ਸਾਹਿਬ,
ਸ੍ਰੀ ਅਕਾਲ। ਖੇਡ ਕਬੱਡੀ ਦੀ ਦੁਨੀਆ ਦਾ ਰੁਸਤਮ, ਲੈਜੈਂਡ, ਸੁਪਰ ਹੀਰੋ ਲੱਖਾ ਗਾਜੀਪੁਰੀਆ, ਜਿਸ ਨੇ ਆਪ ਹੀ ਤਕੜੀ ਕਬੱਡੀ ਖੇਡੀ ਔਰ ਮੇਰੇ ਵੀਰੋ ਦੁਨੀਆ ਨੂੰ, ਦੁਨੀਆ ਦੇ ਖੇਡ ਖਿਡਾਰੀਆਂ ਨੂੰ ਆਪ ਸੱਦ ਕੇ ਕੈਨੇਡਾ ਦੇ ਵਿੱਚ ਬਹੁਤ ਤਕੜੀ ਕਬੱਡੀ ਕਰਵਾਈ ਹੈ। ਤੇ ਨਾਲ ਨਾਲ ਫੜ ਲੈ ਜਦੋਂ ਪੱਟ ਘੋਲੀਆ ਫੇਰ ਜਾਣ ਨਹੀਂ ਦਿੰਦਾ। ਤੇ ਨਾਲ ਕਾਲਾ ਗਾਜੀਆਣਾ, ਪ੍ਰਸਿੱਧ ਜੋੜੀ ਮੇਰੇ ਵੀਰੋ ਕਾਲਾ ਗਾਜੀਆਣੀਆਂ ਦਾ ਮਾਨ ਸਨਮਾਨ ਮਾਸਟਰ ਬਹਾਲ ਸਿੰਘ ਜੀ ਉਹਨਾਂ ਦੇ ਸਤਿਕਾਰ ਹੋ ਰਹੇ ਨੇ। ਤੇ ਨਾਲ ਨਾਲ ਦੇਖਦੇ ਵੀ ਟੋਨੀ ਭਾਜੀ ਬੈਠੇ, ਮੈਂ ਗੱਲਾਂ ਕਰ ਰਹੇ ਸਾਂ ਵੀ ਰਾਣਾ ਉਦੋਂ ਪਚਾਸੀ ਚ ਵੀ ਗਿਆ, ਉੱਥੇ ਜਾ ਕੇ ਵੀ ਇਹਦੇ ਹੱਥਾਂ ਨੇ ਖੜਾਕ ਕਰਕੇ ਦੱਸਿਆ ਵੀ ਰਾਣਾ ਪੰਜ ਦੱਸਦਾ ਸੀ ਵੀ ਕਿਵੇਂ ਕਬੱਡੀ ਖੇਡੀ ਦੀ ਏ। ਤੇ ਆਹ ਨਾਲ ਫੱਕਰ ਜੇ ਸੁਭਾਅ ਦਾ, ਓਏ ਸਾਊ ਜਿਹਾ, ਜਿਹਨੇ ਇਹਦੇ ਜੱਫੇ ਦੇਖੇ ਨੇ ਨਾ ਕਾਲੇ ਦੇ ਨਾਲ ਖੇਡਦੇ ਆ ਗੇਲੇ ਦੇ, ਦੁਨੀਆ ਜਾਣਦੀ ਆ ਮੇਰੇ ਵੀਰੋ ਗੇਲੇ ਘੋਲੀਏ ਦੇ ਨਾਂ ਤੇ ਵੀ ਜ਼ੋਰਦਾਰ ਤਾੜੀਆਂ। ਤੇ ਨਾਲ ਹੀ ਰੱਜ ਕੇ ਸੁਨੱਖਾ ਯਾਰੋ ਬਿੱਲਾ ਕੌਡੀ ਪਾਮਦਾ, ਲੈ ਕੇ ਪੁਆਇੰਟ ਪੰਜਾ ਹੱਦਿਆਂ ਵੱਲ ਆਉਂਦਾ। ਅੱਜ ਤੇ ਜਥੇਦਾਰ ਹੀ ਬਣੇ ਪਏ ਨੇ, ਪਰ ਜਦੋਂ ਬਿੱਲਾ ਖੇਡਦਾ ਸੀਗਾ ਇਹਨੇ ਵੀ ਪਿੰਡੇ ਤੇ ਹੱਥ ਨਹੀਂ ਲੱਗਣ ਦਿੱਤਾ।
ਹੈਲੋ ਆ ਗੁਰਪ੍ਰੀਤ ਜੀ, ਸੌਰੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ
ਸਾਰਿਆਂ ਦਾ ਰਿਕਾਰਡ ਬਿਆਨ ਕੀਤਾ ਜਾ ਰਿਹਾ ਸਾਡੇ ਸੀਨੀਅਰ ਬੁਲਾਰੇ, ਪਰ ਇੱਕ ਫੋਟੋ ਜਿਹੜੇ ਥੋੜੇ ਜੂਨੀਅਰ ਨੇ ਉਹ ਇੱਥੇ ਬੈਠ ਜਾਣਗੇ, ਜਿਹੜੇ ਸੀਨੀਅਰ ਨੇ ਉਹ ਪਿੱਛੇ ਖੜ ਜਾਣਗੇ। ਇੱਕ ਪਾਸੇ ਰੁਪਿੰਦਰ ਹੋਊਗਾ ਤੇ ਇੱਕ ਪਾਸੇ ਅਜਮੇਰ ਹੋਊਗਾ। ਇੱਕ ਤਸਵੀਰ ਖਿੱਚੀ ਜਾਊਗੀ ਜਿਹੜੀ ਆਉਣ ਵਾਲੇ ਸਮਿਆਂ ਦਾ ਇਤਿਹਾਸ ਬਣੇਗੀ। ਥੋੜੇ ਜਿਹੜੇ ਜੂਨੀਅਰ ਨੇ ਉਹ ਬੈਠ ਜਾਣ, ਜਿਹੜੇ ਸੀਨੀਅਰ ਬਣੇ ਨੇ ਆ ਦਿਲਬਰ ਆ ਇਧਰਲੇ ਪਾਸੇ ਨੌਜਵਾਨ। ਇੱਕ ਆਪਾਂ ਸਿਨੈਰੀਓ ਬਣਾ ਦਈਏ, ਇਹ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਸਮਾਂ ਕਦੋਂ ਆਉਣਾ, ਆਉਣਾ ਕਿ ਨਹੀਂ ਆਉਣਾ। ਉਸਤਾਦ ਜੀ ਆਓ ਇਧਰਲੇ ਪਾਸੇ, ਪ੍ਰੋਫੈਸਰ ਮੱਖਣ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਬੇਰ ਕਲਾਂ ਸਾਹਿਬ, ਅਮਰੀਕ ਖੋਸਾ ਕੋਟਲਾ ਜੀ ਤੇ ਸਾਡੇ ਬੂਟਾ ਉਮਰੀ ਵਾਲਾ ਜੀ ਤੇ ਸੁਖਰਾਜ ਰੋਡੇ ਤੇ ਨਾਲ ਲਲਤੋਂ ਵਾਲਾ ਬਿੱਲਾ, ਹੋਰ ਜਿੰਨੇ ਵੀ ਬੁਲਾਰੇ ਨੇ ਸਾਰਿਆਂ ਦਾ ਧੰਨਵਾਦ। ਉਸਤਾਦ ਜੀ ਕਿਧਰਲੇ ਪਾਸੇ ਨੇ? ਪ੍ਰੋਫੈਸਰ ਮੱਖਣ ਸਿੰਘ ਹਾਂ ਆ ਚੇਲੇ ਦੇ ਨਾਲ ਆ ਗਏ ਨੇ।
ਸੈਂਟਰ 'ਚ ਨੇ ਬਿਲਕੁਲ।
ਸੋ ਗੁਰੂ ਉਸਤਾਦ ਸੋ ਰੁਪਿੰਦਰ ਜਲਾਲ ਤੇ ਪ੍ਰੋਫੈਸਰ ਮੱਖਣ ਸਿੰਘ। ਇੱਕ ਵਾਰੀ ਫਿਰ ਆਪਾਂ ਜੈਕਾਰਾ ਲਾਈਏ, ਬੋਲੇ ਸੋਨਿਹਾ।
ਅੱਜ ਦੇ ਇਸ ਸ਼ੁਭ ਦਿਹਾੜੇ ਦੀ ਸਮੁੱਚੇ ਜਲਾਲ ਨਗਰ ਨੂੰ, ਰੁਪਿੰਦਰ ਤੁਹਾਡੀ ਸਾਰੀ ਸਮੁੱਚੀ ਟੀਮ ਨੂੰ ਲੱਖ ਲੱਖ ਮੁਬਾਰਕਬਾਦ ਹੈ। ਨਾਲ ਹੀ ਨਿੰਮਾ ਕੰਗਣ ਵਾਲੀਆ, ਚੈਨਾ ਸਿੱਧਵਾਂ ਵਾਲਾ, ਬਿੱਲਾ ਮੇਰੇ ਵੀਰੋ ਸੋਮਾ ਘਰਾਚੋਂ ਵਾਲਾ, ਬਬਲੀ ਚਿੜਕ ਤੇ ਕਾਕੇ ਦੀ ਜਿਹੜੀ ਫੋਟੋ ਹੈ ਅਲੀ ਜੀ ਜਿਹੜੀ ਹੈ ਧੌਣ ਤੇ ਹੱਥ ਰੱਖ ਕੇ ਬੜੀ ਮਸ਼ਹੂਰ ਹੋਈ ਦੁਨੀਆ ਦੇ ਵਿੱਚ। ਨਾਲ ਹੀ ਮੈਂ ਵੇਖਦਾ ਵੀ ਗੁੱਟ ਦਾ ਪੀਰ।
ਲੈ ਵੀ ਪਲੇਰੋ, ਤੁਹਾਡਾ ਮੁੱਲ ਤਾਂ ਨਹੀਂ ਆਪਾਂ ਤਾਰ ਸਕਦੇ ਜਿੰਨੀ ਰਾਣਾ ਜੀ ਤੁਸੀਂ ਕਬੱਡੀ ਖੇਡੀ ਹੈ, ਪਰ ਆਹ ਜਿਹੜਾ ਅੱਜ ਰੁਤਬਾ ਬਖਸ਼ਿਆ ਗਿਆ, ਤੁਸੀਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡੇ ਸਾਰਿਆਂ ਦੇ ਬਿਹਾਫ ਤੇ ਜਲਾਲ ਪਿੰਡ ਦੇ ਨਗਰ ਨਿਵਾਸੀਆਂ ਦਾ, ਇੱਥੋਂ ਦੀ ਕਲੱਬ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਰੁਪਿੰਦਰ ਜੀ ਦੋ ਕੁ ਬੋਲ, ਕਿਉਂਕਿ ਸੰਗਤ ਦਾ ਇੱਕ ਮਿੰਟ ਰਹਿੰਦਾ, ਸੰਗਤ ਨੇ ਸਾਨੂੰ ਪੰਦਰਾਂ ਮਿੰਟ ਦਿੱਤੇ ਸੀਗੇ, ਸੰਗਤ ਦਾ ਧੰਨਵਾਦ ਹੈ। ਦੋ ਸ਼ਬਦ ਬੋਲਦੇ ਜਲਾਲ ਵਾਲਿਆ, ਸਾਡਾ ਸੁਨੱਖਾ ਬੁਲਾਰਾ, ਸਾਡਾ ਹੀਰੋ ਬੁਲਾਰਾ ਹੈ, ਖੇਡ ਕਬੱਡੀ ਦਾ ਟੌਪਰ ਹੈ। ਉਸਤਾਦ ਕਹਿੰਦੇ ਨਾਮ ਦੇ ਸਕਦਾ ਹੈ, ਕਾਮ ਨਹੀਂ ਦੇ ਸਕਦਾ। ਉਸਤਾਦ ਬਾਂਹ ਫੜ ਸਕਦਾ ਹੈ, ਬਾਂਹ ਫੜਾ ਨਹੀਂ ਸਕਦਾ। ਉਸਤਾਦ ਰਸਤਾ ਦਿਖਾ ਸਕਦਾ ਹੈ, ਮੰਜ਼ਿਲ ਤੇ ਨਹੀਂ ਲਿਜਾ ਸਕਦਾ। ਉਹ ਤਾਂ ਆਪ ਮਿਹਨਤ ਕਰਕੇ ਪੁੱਜਣਾ ਪੈਂਦਾ ਹੈ। ਆਹ ਮੁੰਡਾ ਉੱਥੇ ਪੁੱਜ ਗਿਆ ਹੈ। ਅੱਜ ਆਪਣੇ ਮੁਖਾਰਬਿੰਦ ਤੋਂ ਚੰਦ ਸ਼ਬਦ ਜਿਹੜੇ ਹੈ ਉਹ ਜ਼ਰੂਰ ਸਾਂਝੇ ਕਰੇਗਾ ਰੁਪਿੰਦਰ ਜਲਾਲ ਜੀ। ਭਾਵਕ ਵੀ ਹੈ, ਪਰ ਰੁਪਿੰਦਰ ਕਰ ਦੋ ਸ਼ਬਦ ਸਾਂਝੇ ਨੌਜਵਾਨ।
ਮੈਂ ਮੇਰੇ ਤੋਂ ਬੋਲਿਆ ਨਹੀਂ ਜਾਂਦਾ, ਮੈਂ ਇੱਕ ਗੱਲ ਕਹਿਣਾ, ਇਹ ਸੁਪਨਾ ਸੀਗਾ। ਸਾਰੇ ਤੁਸੀਂ ਅਜਮੇਰ ਬਾਈ ਸਾਡੀ ਜੜ੍ਹ ਆ। ਅਸੀਂ ਇੱਥੇ ਗੱਲਾਂ ਕਰਦੇ ਹੁੰਦੇ ਸੀ, ਅਸੀਂ ਸੋਚਦੇ ਹੀ ਹੁੰਦੇ ਸੀਗੇ ਯਾਰ ਵੀ ਇਦਾਂ ਹੋ ਜਾਊਗਾ, ਪਰ ਅੱਜ ਤੁਸੀਂ ਸਾਰਿਆਂ ਨੇ ਉਹ ਸੱਚ ਕਰਕੇ ਦਿਖਾਤਾ। ਬਸ ਮੇਰੇ ਕੋਲੇ ਆਹੀ ਸ਼ਬਦ ਸੀਗੇ। ਤੁਹਾਡਾ ਇੰਨਾ ਕੁ ਧੰਨਵਾਦ, ਮੇਰੀ ਜ਼ਿੰਦਗੀ ਸਫਲ ਹੋ ਗਈ। ਮੇਰੇ ਵੀਹ ਪੱਚੀ ਸਾਲ ਕਬੱਡੀ ਦੇ ਜਿਹੜੇ ਮੈਂ ਸੋਚਦਾ ਵੀ ਦਿੱਤੇ ਆ, ਪਰ ਆਹ ਮੇਰੀ ਕਮਾਈ ਆ ਜਿਹੜੇ ਮੇਰੇ ਭਰਾ ਤੁਸੀਂ ਸਾਰੇ ਇੱਥੇ ਆਏ ਹੋ, ਮੇਰੇ ਲਈ ਇਦੋਂ ਵੱਡਾ ਕੁਛ ਨਹੀਂ।
ਸੰਗਤ ਜੀ ਇੱਕ ਵਾਰੀ ਦਿਲੋਂ ਤਾੜੀਆਂ ਮਾਰ ਦਿਓ, ਜ਼ੋਰਦਾਰ ਤਾੜੀਆਂ ਮਾਰ ਦਿਓ, ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ
ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਸਤਿਕਾਰ। ਮੇਰੇ ਕੋਲੇ ਸ਼ਬਦ ਨਹੀਂ, ਤੁਸੀਂ ਇਦਾਂ ਹੀ ਬਸ ਸਾਡੇ ਕੋਲੇ ਆਉਂਦੇ ਰਹੋ ਤੇ ਸਾਡੀ ਤੁਸੀਂ ਐਨਰਜੀ ਹੋ, ਸਾਰੇ ਸਾਡੀ ਐਨਰਜੀ ਹੋ। ਬੋਲੇ
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਨ ਬਾਈ ਵਨ ਸਾਰੇ ਲੈਜੈਂਡਸ ਕਬੱਡੀ ਖਿਡਾਰੀ ਆਪੋ ਆਪਣੇ ਸਥਾਨ ਦੇ ਉੱਪਰ ਬਿਰਾਜਮਾਨ ਹੋ ਜਾਣਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ।